Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤੇ ਦੀ ਐਡ ਸਾਡੇ YouTube channel ਦੇ ਉੱਤੇ ਤੁਹਾਡੇ ਸਭ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ, ਇੱਕ ਚੰਗਾ ਜੀਵਨ ਸਾਥੀ ਆਪਣੇ ਲੜਕੇ ਜਾਂ ਲੜਕੀ ਲਈ ਜਾਂ ਫਿਰ ਖੁਦ ਲਈ ਲੱਭ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਰਿਸ਼ਤੇ ਦੀ ਐਡ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣਾ ਡਾਇਰੈਕਟ ਨੰਬਰ ਪਵਾ ਕੇ ਵੀ ਆਪਣੇ ਰਿਸ਼ਤੇ ਦੀ ਐਡ ਸਾਡੇ YouTube channel ਉੱਤੇ ਦੇ ਸਕਦੇ ਹੋ, ਜਿਸ ਲਈ ਤੁਸੀਂ ਇੱਕ ਜ਼ਰੂਰੀ ਗੱਲ ਧਿਆਨ ਵਿੱਚ ਰੱਖਣੀ ਹੈ। ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਫਿਰ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਬਾਇਓਡਾਟਾ ਸਾਨੂੰ WhatsApp ਤੋਂ ਜਾਂ ਫਿਰ ਫੋਨ ਕਾਲ ਉੱਤੇ ਵੀ ਦੱਸ ਸਕਦੇ ਹੋ ਅਤੇ ਤੁਹਾਡੀ ਐਡ ਵੀ ਤੁਹਾਨੂੰ WhatsApp 'ਤੇ ਹੀ ਦੇਖਣ ਨੂੰ ਮਿਲ ਜਾਵੇਗੀ। ਐਮ ਅਠਵੰਜਾ ਕੋਡ, ਲੜਕੇ ਦਾ ਰਿਸ਼ਤਾ। ਅਗਲਾ ਰਿਸ਼ਤਾ ਜੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਲੜਕੇ ਦਾ ਹੈ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੇ ਦੀ ਉਮਰ ਸਤਾਈ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਅੱਠ ਇੰਚ ਆ, ਪੜ੍ਹਾਈ ਵਿੱਚ ਲੜਕੇ ਦੀ ਡਿਗਰੀ ਪਾਸ ਕੀਤੀ ਹੋਈ ਆ। ਲੜਕੇ ਵਾਲੇ ਖੰਨਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੇ ਵਾਲੇ ਮਾਤਾ ਪਿਤਾ ਅਤੇ ਇੱਕ ਭਰਾ ਹਨ ਅਤੇ ਭਰਾ ਅਮਰੀਕਾ ਵਿੱਚ ਸੈਟਲ ਹਨ। ਲੜਕਾ ਇਸ ਸਮੇਂ ਅਹੁਦੇ ਵਜੋਂ ਫੌਜੀ ਲੱਗਾ ਹੋਇਆ ਹੈ ਅਤੇ ਜਿਸ ਦੀ ਵਧੀਆ ਆਮਦਨ ਵੀ ਹੈ। ਲੜਕੇ ਵਾਲਿਆਂ ਕੋਲੇ ਘੱਟ ਪੰਜ ਕਿੱਲੇ ਜ਼ਮੀਨ ਵੀ ਆ ਅਤੇ ਲੜਕੇ ਵਾਲਿਆਂ ਨੂੰ ਪੜ੍ਹੀ ਲਿਖੀ ਸੋਹਣੀ ਸੁਨੱਖੀ ਦੀ ਕੁੜੀ ਦੀ ਲੋੜ ਆ, ਜੋ ਕਿ ਖੰਨੇ ਸ਼ਹਿਰ ਦੇ ਨੇੜੇ ਦੇ ਰਹਿਣ ਵਾਲੇ ਹੋਣ। ਅਗਲਾ ਰਿਸ਼ਤਾ ਲੜਕੀ ਦਾ ਹੈ, ਐਮ ਉਣਾਹਠ ਕੋਡ ਹੈ, ਲੜਕੀ ਦਾ ਰਿਸ਼ਤਾ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਰਾਮਦਾਸੀਆ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਛੱਬੀ ਸਾਲ ਹੈ, ਰੰਗ ਗੋਰਾ, ਕੱਦ ਪੰਜ ਫੁੱਟ ਛੇ ਇੰਚ ਆ, ਪੜ੍ਹਾਈ ਵਿੱਚ ਲੜਕੀ ਦੀ ਬੀਕਾਮ ਪਾਸ ਕੀਤੀ ਹੋਈ ਆ। ਕੁੜੀ ਦੀ ielts ਵੀ ਕੀਤੀ ਹੋਈ ਹੈ, ਜਿਸ ਵਿੱਚ ਉਸਦੇ ਸਾਢੇ ਛੇ ਬੈਂਡ ਹਨ। ਲੜਕੀ ਵਾਲੇ ਮਾਤਾ ਪਿਤਾ ਤੇ ਇੱਕ ਭਰਾ ਹੈ। ਲੜਕੀ ਵਾਲੇ ਰਾਜਪੁਰਾ ਪਟਿਆਲਾ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਵਾਲਿਆਂ ਨੂੰ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਗਾ, ਜੋ ਕਿ ਜਾਂ ਤਾਂ ਬਾਹਰ ਪੱਕਾ ਹੋਵੇ ਜਾਂ ਫਿਰ ਜੇਕਰ ਲੜਕਾ ਪੰਜਾਬ ਵਿੱਚ ਰਹਿੰਦਾ ਹੈ ਤਾਂ ਇੱਧਰ ਹੀ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ।
Marriage bureau franchise. ਜੇਕਰ ਕਿਸੇ ਨੇ ਵੀ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ marriage bureau Punjab ਚੈਨਲ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰ ਸਕਦੇ ਹੋ। ਤੁਹਾਡੇ ਕੋਲ ਲੜਕੇ ਅਤੇ ਲੜਕੀਆਂ ਦੇ ਜੋ ਬਾਇਓਡਾਟੇ ਨੇ, ਉਹ ਤੁਸੀਂ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੈਂਡ ਕਰ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਹੋਰ ਜ਼ਿਆਦਾ ਰਿਸ਼ਤੇ ਦੀ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.